ਇਹਨਾਂ ਤਿੰਨਾਂ ਤਸਵੀਰਾਂ 'ਚ ਖਾਕੀ ਵਰਦੀ ਵਾਲਿਆਂ ਨੂੰ ਦੇਖ ਕੇ ਤੁਹਾਨੂੰ ਕੁਝ ਸਮਝ ਆਇਆ? ਜੇਕਰ ਨਹੀਂ ਤਾਂ ਇਹ ਤਸਵੀਰ ਇੱਕ ਵਾਰ ਫੇਰ ਧਿਆਨ ਨਾਲ ਦੇਖ ਲਵੋ। ਲੇਡੀ ਕਾਂਸਟੇਬਲ ਤੇ ਏਐਸਆਈ ਨੂੰ ਪੁਲਿਸ ਪਾਰਟੀ ਫੜ ਕੇ ਲਿਜਾ ਰਹੀ ਹੈ। ਦਿਮਾਗ ਤੇ ਜ਼ੋਰ ਪਾਉਣ ਤੇ ਵੀ ਤਸਵੀਰਾਂ ਦਾ ਸੱਚ ਨਹੀਂ ਪਤਾ ਲੱਗਿਆ ਤਾਂ ਅਸੀਂ ਦੱਸਦੇ ਹਾਂ ਕਿ ਪੂਰਾ ਮਾਮਲਾ ਹੈ ਕੀ। ਉੱਚੇ ਲੰਮੇ ਕੱਦ ਦਾ ਇਹ ਨੌਜਵਾਨ ਏਐਸਆਈ ਤੇ ਲਾਲ ਚੂੜਾ ਪਾਈ ਲੇਡੀ ਕਾਂਸਟੇਬਲ ਦੀ ਵਰਦੀ ਦੇਖ ਕੇ ਤੁਹਾਨੂੰ ਭੁਲੇਖਾ ਪੈਣਾ ਲਾਜ਼ਮੀ ਹੈ, ਪਰ ਸੱਚ ਇਹ ਹੈ ਕਿ ਇਹਨਾਂ ਦੋਵਾਂ ਦੇ ਜਿਸਮ ਤੇ ਪਾਈ ਹੋਈ ਵਰਦੀ ਨਕਲੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਤੇ ਇਲਜ਼ਾਮ ਹੈ ਪੁਲਿਸ ਦੀ ਨਕਲੀ ਵਰਦੀ ਪਾ ਕੇ ਨਾਕਾ ਲਾਉਣ ਦਾ, ਨਾਕੇਬੰਦੀ ਦੌਰਾਨ ਲੋਕਾਂ ਤੋਂ ਵਸੂਲੀ ਕਰਨ ਦਾ। ਕੱਥੂ ਨੰਗਲ ਪੁਲਿਸ ਨੇ ਰੂਟੀਨ ਦੀ ਪੈਟਰੋਲਿੰਗ ਦੌਰਾਨ ਇਹਨਾਂ ਨੂੰ ਦੇਖਿਆ। ਅਸਲੀ ਪੁਲਿਸ ਵਾਲਿਆਂ ਨੇ ਜਦੋਂ ਨਾਕਾ ਲਾਈ ਖੜੇ ਵਰਦੀ ਵਾਲਿਆਂ ਨੂੰ ਦੇਖਿਆ ਤਾਂ ਤਸਦੀਕ ਕਰਨ ਪਹੁੰਚ ਗਏ ਕਿ ਇਹ ਕਿਹੜੇ ਥਾਣੇ ਦੇ ਨੇ। ਉਸੇ ਵੇਲੇ ਅਸਲੀ ਤੇ ਨਕਲੀ ਪੁਲਿਸ ਦਾ ਟਾਕਰਾ ਹੋ ਗਿਆ। ਫਿਰ ਕੀ ਸੀ, ਵਰਦੀ ਦਾ ਰੌਬ ਦਿਖਾਉਣ ਵਾਲੇ ਸਿੱਧਾ ਪਹੁੰਚ ਗਏ ਹਵਾਲਾਤ। ਨਕਲੀ ਵਰਦੀ ਪਾ ਕੇ ਅਸਲੀ ਪੁਲਿਸ ਵਾਲੇ ਬਣਨ ਦਾ ਪੂਰਾ ਪਲਾਨ ਮੁਲਜ਼ਮ ਰਵਨੀਤ ਕੌਰ ਨੇ ਬਣਾਇਆ ਸੀ। ਨਾਲ ਫੜੇ ਗਏ ਕਥਿਤ ਏਐਸਆਈ ਗੁਰਜੰਟ ਸਿੰਘ ਨੂੰ ਆਪਣਾ ਪਤੀ ਦੱਸਿਆ ਸੀ। ਪਤੀ ਪਤਨੀ ਬਣ ਕੇ ਵਰਦੀ ਦਾ ਰੌਬ ਦਿਖਾਉਣਾ ਜ਼ਿਆਦਾ ਦੇਰ ਨਹੀਂ ਚੱਲਿਆ। ਨਕਲੀ ਏਐਸਆਈ ਬਣੇ ਗੁਰਜੰਟ ਸਿੰਘ ਤੋਂ ਪੁੱਛਿਆ ਗਿਆ ਕਿ ਇਹ ਕੰਮ ਕਿਉਂ ਕੀਤਾ ਤਾਂ ਉਸਨੇ ਆਪਣੀ ਕਥਿਤ ਪਤਨੀ ਰਵਨੀਤ ਕੌਰ ਨੂੰ ਸਾਰੇ ਕਾਰਨਾਮੇ ਪਿੱਛੇ ਦਿਮਾਗ ਲਗਾਉਣ ਵਾਲੀ ਦੱਸਿਆ। ਰਵਨੀਤ ਕੌਰ ਨੇ ਵੀ ਮੰਨਿਆ ਕਿ ਉਸ ਦੀ ਰੀਝ ਸੀ ਕਿ ਉਹ ਪੁਲਿਸ ਦੀ ਵਰਦੀ ਪਾਵੇ, ਇਸ ਲਈ ਨਕਲੀ ਪੁਲਿਸ ਬਣ ਕੇ ਨਾਕੇਬੰਦੀ ਕਰਕੇ ਆਪਣਾ ਸ਼ੌਕ ਪੁਗਾਉਣਾ ਸ਼ੁਰੂ ਕਰ ਦਿੱਤਾ।
ਇਹਦੇ ਕਹਿਣ 'ਤੇ ਮੈਂ ਕੀਤਾ ਸਰ।
ਕਿਹਦੇ ਕਹਿਣ ਤੇ?
ਇਹਦੇ ਕਹਿਣ 'ਤੇ।
ਇਹ ਕੌਣ ਆ? ਇਹ ਡਿਊਟੀ ਕਿੱਥੇ ਆਪਣੀ ਜੀ?
ਤੇ ਭਾਈ ਸਰ।
ਡਿਊਟੀ ਕਿੱਥੇ ਸਰ ਆਪਣੀ?
ਸਰ ਜੀ, ਡਿਊਟੀ ਕਿਤੇ ਨਹੀਂ, ਇਹਦੇ ਕਹਿਣ 'ਤੇ ਜਾਂਦਾ ਰਿਹਾ।
ਸਰ, ਮਕਸਦ ਤਾਂ ਕੋਈ ਵੀ ਨਹੀਂ ਸੀ, ਸਿਰਫ ਇੱਕ ਰੀਝ ਸੀ।
ਹਾਂਜੀ। ਹਾਂਜੀ।
ਇੱਕ ਰੀਝ ਸੀ, ਮਕਸਦ ਤਾਂ ਕੋਈ ਨਹੀਂ ਆ ਸਾਡਾ।
ਅੱਛਾ ਜੀ।
ਹਾਂਜੀ, ਨਾ ਅਸੀਂ ਕਿਸੇ ਕੋਲ ਕਦੀ ਪੈਸੇ ਲਏ ਆ, ਨਾ ਖਾਧੇ ਆ।
ਇਹਦੀ।
ਚਲੋ ਗਲਤੀ ਹੋ ਜਾਂਦੀ, ਗਲਤੀ ਹੋ ਗਈ, ਗਾਂਹ ਤੋਂ ਇਹ ਗਲਤੀ ਨਹੀਂ ਕਰਦੇ, ਇੱਕ ਵਾਰੀ ਮਾਫ ਕਰ ਦਿਓ।
ਫੜੀ ਗਈ ਰਵਨੀਤ ਕੌਰ ਦਾ ਪਿਤਾ ਗੁਰਦਾਸਪੁਰ ਵਿੱਚ ਏਐਸਆਈ ਵਜੋਂ ਤਾਇਨਾਤ ਹੈ। ਪੁਲਿਸ ਵਾਲੇ ਦੀ ਕੁੜੀ ਹੋਣ ਦਾ ਫਾਇਦਾ ਰਵਨੀਤ ਨੇ ਨਕਲੀ ਵਰਦੀ ਪਾ ਕੇ ਕੁਝ ਇਸ ਤਰ੍ਹਾਂ ਲੈਣ ਦੀ ਕੋਸ਼ਿਸ਼ ਕੀਤੀ। ਹੁਣ ਪੁਲਿਸ ਇਹ ਜਾਂਚ ਕਰਨ ਵਿੱਚ ਲੱਗੀ ਹੋਈ ਹੈ ਕਿ ਇਹਨਾਂ ਨਾਲ ਹੋਰ ਕੌਣ-ਕੌਣ ਮਿਲੇ ਹੋਏ ਨੇ।
ਕਿਤੇ ਵੀ ਜਦੋਂ ਤੁਸੀਂ ਨੈਸ਼ਨਲ ਹਾਈਵੇ ਤੇ ਆਮ ਸਡਨ ਹਾਦਸੇ ਹੁੰਦੇ ਆ ਜਾਂ ਸਨੈਚਿੰਗ ਹੁੰਦੀ ਆ, ਤਾਂ ਹਾਈਵੇ ਤੇ ਸਾਡੀ ਗਸ਼ਤ ਪੈਟਰੋਲਿੰਗ ਚੱਲਦੀ ਹੈਗੀ ਆ। ਤਾਂ ਜਦੋਂ ਸਾਨੂੰ ਉੱਥੋਂ ਪਤਾ ਲੱਗਿਆ ਵੀ ਇੱਥੇ ਕੋਈ ਲੇਡੀਜ਼ ਹੈਗੀ ਆ, ਉਹਦੀ ਯੂਨੀਫਾਰਮ ਹੈੱਡ ਕਨਸਟੇਬਲ ਦੀ ਪਾਈ ਹੈਗੀ ਆ, ਤਾਂ ਇੱਕ ਨਾਲ ਉਹਦੇ ਐਸਆਈ ਹੈਗਾ ਵਾ। ਮੌਕੇ ਤੋਂ ਲਿਆ ਕੇ ਦੇਖਿਆ, ਉਹਨਾਂ ਕੋਲ ਮੋਟਰਸਾਈਕਲ ਸੀਗਾ, ਕੋਈ ਉਹਨਾਂ ਨੇ ਆਈਡੀ ਕਾਰਡ ਨਹੀਂ ਸੀਗਾ। ਬਵੰਜਾ ਨੰਬਰ ਮੁਕੱਦਮਾ ਦਰਜ ਕੀਤਾ ਜੀ ਚਾਰ ਸੌ ਵੀਹ ਦਾ, ਇੱਕ ਸੌ ਇਕਹੱਤਰ ਵੀਹ ਜੀ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਵੀਹ ਦਾ, ਤੇ ਜਿਹਦੇ ਵਿੱਚ ਅਸੀਂ ਉਹ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਹੈਗਾ ਦੋ ਦਿਨ ਦਾ। ਤੇ ਹੁਣ ਉਹਨਾਂ ਦੀ ਅੱਗੇ ਤਹਿਕੀਕਾਤ ਹੋਊਗੀ ਵੀ ਇਹਨਾਂ ਦੇ ਵਿੱਚ ਕੌਣ-ਕੌਣ ਹੈਗੇ ਆ, ਕਿੱਥੋਂ ਇਹਨਾਂ ਨੇ ਫੇਕ ਯੂਨੀਫਾਰਮ ਬਣਾਈਆਂ ਹੈਗੀਆਂ ਵਾ, ਇੱਕ ਸੌ ਵੀਹ ਵੀ ਲਾਈ ਹੈਗੀ ਆ, ਕੋਈ ਹੈਪੀ ਟੇਲਰ ਦੱਸਦੇ ਹੈਗੇ, ਉਹਦਾ ਵੀ ਵੈਰੀਫਾਈ ਕਰਾਂਗੇ। ਔਰ ਜੋ ਵੀ ਇਹਨਾਂ ਦੀ ਮਾੜੀ ਇੰਟੈਂਸ਼ਨ ਹੈਗੀ ਆ ਪਬਲਿਕ ਪ੍ਰਤੀ ਜਾਂ ਸਾਡਾ ਇੱਕ ਪੰਜਾਬ ਪੁਲਿਸ ਦਾ ਇਹਨਾਂ ਨੇ ਨਾਮ ਬਦਨਾਮ ਕੀਤਾ ਹੈਗਾ, ਉਹੋ ਜਿਹੀ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ।